ਦੇਸ਼ ਨੂੰ ਬਚਾਈਏ ਵਾਲਾ ਇਹ ਨਾਰਾ ਦਿੱਤਾ ਹੈ। ਅਸੀਂ ਵੱਧ ਤੋਂ ਵੱਧ ਜਿੰਨੇ ਵੀ ਲਾ ਸਕਦੇ ਹਾਂ, ਜਿੱਦਾਂ ਕਿ
ਕਿੰਨੇ ਪ੍ਰਕਾਰ ਦੇ ਪੌਦੇ?
ਇਹ 12-13 ਵੈਰਾਈਟੀਆਂ ਨੇ, ਜਿਹਦੇ ਵਿੱਚ ਮੈਡੀਸਿਨ ਪਲਾਂਟ ਮੈਂ ਪਹਿਲ ਰੱਖੀ ਹੈ, ਜਿੱਦਾਂ ਕਿ ਆਵਲਾ ਆ, ਅਮਰੂਦ ਹੈ, ਫਰੂਟ ਵੀ ਹੈ ਤੇ ਉਹ ਆਯੁਰਵੇਦ ਦੇ ਵਿੱਚ ਵੀ ਉਹਨਾਂ ਦੇ ਪੱਤੇ ਵੀ ਦਵਾਈਆਂ 'ਚ ਪੈਂਦੇ ਨੇ, ਜੇ ਆਪਾਂ ਉਹਨਾਂ ਨੂੰ ਉਹਨਾਂ ਦੇ ਢੰਗ ਨਾਲ ਖਾਂਦੇ ਹਾਂ ਤੇ ਉਹ ਵੀ ਹੈ। ਸੁਹਾਂਜਣਾ ਆ, ਨਿੰਮ ਆ, ਅਰਜਨ ਆ, ਮਤਲਬ।
ਦੋਸਤੋ, ਅਸੀਂ ਪਿੰਡ ਜੀਵਨ ਨਗਰ ਦੇ ਵਿੱਚ ਪਹੁੰਚੇ, ਜੋ ਕਿ ਹਰਿਆਣੇ ਸਰਸੇ ਜ਼ਿਲ੍ਹੇ ਦਾ ਪਿੰਡ ਆ। ਇਹ ਸੰਧੂ ਪੈਟਰੋਲ ਪੰਪ ਤੇ ਪਹੁੰਚੇ, ਨਾਮਧਾਰੀ ਪੈਟਰੋਲ ਪੰਪ, ਸਰਦਾਰ ਸੁਖਦੇਵ ਸਿੰਘ ਜੀ ਸੰਧੂ ਚੈਰੀਟੇਬਲ ਟਰਸਟ। ਇਹ ਤੁਸੀਂ ਦੇਖ ਸਕਦੇ ਹੋ, ਸਮੇਂ-ਸਮੇਂ ਸਿਰ ਆਪਣੀਆਂ ਸੇਵਾਵਾਂ ਕਰਦੇ ਰਹਿੰਦੇ, ਜਿਵੇਂ ਵੀ ਲੋਕਾਂ ਦੀ ਸੇਵਾ ਕਰਦੇ ਰਹਿੰਦੇ। ਜਿਵੇਂ ਕਿ ਪਿੱਛੇ ਘੱਗਰ ਨਦੀ ਦਾ ਜਦੋਂ ਸਿਆਈ ਸੀ ਲੋਕਾਂ ਨੂੰ, ਉਦੋਂ ਵੀ ਇਹਨਾਂ ਨੇ ਲੰਗਰ ਦੀ ਸੇਵਾ ਕੀਤੀ, ਹੁਣ ਪੌਦਿਆਂ ਦੀ ਸੇਵਾ ਕਰ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਸਰਦਾਰ ਸੁਖਦੇਵ ਸਿੰਘ ਜੀ ਸੰਧੂ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਬੇਟੇ ਰਜਿੰਦਰ ਸਿੰਘ ਜੀ, ਜੋ ਸਾਡੇ ਪਿੱਛੇ ਬੈਠੇ ਨੇ, ਉਹ ਇਹ ਸਾਰਾ ਕੰਮ ਕਰ ਰਹੇ, ਸੇਵਾ ਕਰ ਰਹੇ। ਅੱਜ ਉਹਨਾਂ ਨੇ ਪੌਦਿਆਂ ਦੀ ਸੇਵਾ ਕੀਤੀ। ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਸਾਨੂੰ ਕਿ ਜਿਹੜੀ ਆਯੁਰਵੈਦਿਕ ਪੌਦੇ ਆ, ਜਿਵੇਂ ਨਿੰਮ ਹੋ ਗਈ, ਅਮਰੂਦ ਆ, ਆਂਵਲਾ, ਇਹ ਬੂਟਿਆਂ ਦੀ ਅਸੀਂ ਇਸ ਵਾਰੀ ਸੇਵਾ ਕੀਤੀ ਆ। ਕਿ ਇਹ ਤੁਸੀਂ ਦੇਖ ਸਕਦੇ ਹੋ, ਇਹ ਲਾਈਵ ਤਸਵੀਰਾਂ ਤੁਸੀਂ ਜੀਵਨ ਨਗਰ ਪੈਟਰੋਲ ਪੰਪ ਦੀਆਂ, ਨਾਮਧਾਰੀ ਪੈਟਰੋਲ ਪੰਪ ਦੀਆਂ ਤੁਸੀਂ ਦੇਖ ਸਕਦੇ ਹੋ। ਇਹ ਟਰੈਕਟਰ ਚੱਲਣ ਲੱਗਾ, ਇਹ ਹੁਣ ਮਾਰਕੀਟ ਦੇ ਵਿੱਚ ਜਾਊ, ਸੰਤ ਨਗਰ ਪਿੰਡ ਜੀਵਨ ਨਗਰ, ਇਹ ਦੁਕਾਨਾਂ ਤੇ ਜਾ ਕੇ ਪੌਦੇ ਵੰਡਣਗੇ। ਇਹ ਫ੍ਰੀ ਪੌਦੇ ਆ ਬਿਲਕੁਲ। ਜੇ ਕੋਈ ਕਿਸਾਨ ਮਜ਼ਦੂਰ ਨੇ ਪੌਦਾ ਲੈਣਾ ਹੋਵੇ ਤੇ ਇਹਨਾਂ ਨਾਲ ਪੈਟਰੋਲ ਪੰਪ ਜੀਵਨ ਨਗਰ ਤੇ ਸੰਪਰਕ ਕਰਕੇ ਇਹਨਾਂ ਕੋਲੋਂ ਪੌਦੇ ਲੈ ਸਕਦੇ ਆ। ਅਸੀਂ ਹੋਰ ਵੀ ਕਿਸਾਨਾਂ ਨੂੰ ਅਪੀਲ ਕਰਦੇ, ਸਾਰੇ ਜਿੰਨੇ ਵੀ ਲੋਕ ਸਾਡੀ ਵੀਡੀਓ ਦੇਖ ਰਹੇ, ਉਹਨਾਂ ਨੂੰ ਅਪੀਲ ਕਰਦੇ ਕਿ ਵੱਧ ਤੋਂ ਵੱਧ ਪੌਦੇ ਲਾਓ, ਜਿਵੇਂ ਕਿ ਟੈਂਪਰੇਚਰ ਬਹੁਤ ਜ਼ਿਆਦਾ ਇਸ ਵਾਰੀ ਵੱਧ ਚੁੱਕਿਆ ਸੀ ਤੇ ਇਸ ਕਰਕੇ ਪੌਦਿਆਂ ਦੀ ਸਾਨੂੰ ਜ਼ਰੂਰਤ ਆ, ਬਹੁਤ ਜ਼ਿਆਦਾ ਜ਼ਰੂਰਤ ਆ, ਤਾਂ ਕਿ ਇਸ ਗਰਮੀ ਨੂੰ ਕੰਟਰੋਲ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਭਾਈ ਰਜਿੰਦਰ ਜੀ, ਇਹ ਟੀਮ ਸਾਰੀ ਉਹਨਾਂ ਦੀ ਇਹ ਪੌਦੇ ਲਈ ਸੇਵਾ ਕਰ ਰਹੀ ਹੈ।
ਹਾਂਜੀ ਸਰ, ਅੱਜ ਪੌਦਾ ਵਿਤਰਨ ਕਰਿਆ ਜਾ ਰਿਹਾ, ਪੌਦਾ ਵਿਤਰਨ ਕਰਿਆ ਜਾ ਰਿਹਾ। ਅੱਜ ਇਸ ਪੌਦਾ ਦਾ ਖਿਆਲ ਰੱਖਿਓ।
ਸਰਦਾਰ ਸੁਖਦੇਵ ਸਿੰਘ ਸੰਧੂ ਚੈਰੀਟੇਬਲ ਟਰਸਟ ਵੱਲੋਂ ਸਾਡੇ ਬਹੁਤ ਪਰਮ ਮਿੱਤਰ ਸੁਖਦੇਵ ਸਿੰਘ, ਜਿਹੜੇ ਕਿ ਪਿਛਲੇ ਦਿਨਾਂ ਸਾਨੂੰ ਵਿਛੋੜਾ ਦੇ ਗਏ, ਉਹਨਾਂ ਦੀ ਯਾਦ ਨੂੰ ਬਰਕਰਾਰ ਰੱਖਣ ਵਾਸਤੇ ਔਰ ਉਹਨਾਂ ਦੇ ਪਰਿਵਾਰ ਦੁਆਰਾ ਰਜਿੰਦਰ ਸਿੰਘ ਸੰਧੂ ਦੀ ਰਹਿਨੁਮਾਈ ਦੇ ਵਿੱਚ ਇਹ ਅੱਜ ਦਾ ਫੰਕਸ਼ਨ ਜਿਹੜਾ ਵ੍ਰਿਕਸ਼ ਵਿਤਰਨ ਦਾ ਹੈ, ਉਹ ਕੀਤਾ ਜਾ ਰਿਹਾ ਹੈ। ਤੇ ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਦਿਨ ਬ ਦਿਨ ਦੇਸ਼ ਦੇ ਵਿੱਚ ਆਬਾਦੀ ਵੱਧ ਰਹੀ ਹੈ ਤੇ ਜਿਹੜੀਆਂ ਜ਼ਮੀਨਾਂ ਕਿਸੇ ਟਾਈਮ ਮਤਲਬ ਗੈਰ ਖੇਤੀਬਾੜੀ ਵਾਲੀਆਂ ਸੀਗੀਆਂ ਤੇ ਜਿੱਥੇ ਜੰਗਲਾਤ ਸੀ, ਉਹਨਾਂ ਨੂੰ ਕੱਟ ਕੇ ਖੇਤੀਬਾੜੀ ਦੇ ਕਾਬਿਲ ਕੀਤਾ ਜਾ ਰਿਹਾ ਹੈ, ਜਿਹਦੀ ਵਜ੍ਹਾ ਕਰਕੇ ਜੰਗਲਾਤ ਦੀ ਕਹਿ ਲਓ ਜਾਂ ਦਰਖਤਾਂ ਦੀ ਕਹਿ ਲਓ, ਦੇਸ਼ ਦੇ ਵਿੱਚ ਰੋਜ਼ ਕਮੀ ਆ ਰਹੀ ਹੈ। ਔਰ ਉਹਦੇ ਨਤੀਜੇ ਦੇ ਤੌਰ ਤੇ ਇਹ ਹੈ ਕਿ ਦੇਸ਼ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਸਾਡਾ, ਉਹ ਦਰਖਤਾਂ ਦੀ ਕਮੀ ਕਰਕੇ ਵੱਧ ਰਿਹਾ ਹੈ। ਔਰ ਟੈਂਪਰੇਚਰ ਵਧਣ ਨਾਲ ਜਿਹੜਾ ਹੈ ਨਾ, ਸ੍ਰਿਸ਼ਟੀ ਦੇ ਹਰ ਜੀਵ ਜੰਤੂ, ਆਦਮੀ ਸਮੇਤ, ਉਸ ਤੇ ਗਰਮੀ ਦਾ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਹੈ। ਸੋ ਇਸ ਗੱਲ ਦਾ ਇੱਕੋ ਹੀ, ਇਹ ਟੈਂਪਰੇਚਰ ਨੂੰ ਜਿਹੜਾ ਹੈ ਨਾ ਨਾਰਮਲ ਰੱਖਣ ਵਾਸਤੇ ਇੱਕੋ ਹੀ ਤਰੀਕਾ ਹੈ ਕਿ ਅਸੀਂ ਦੇਸ਼ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਨੇ ਉਹ ਵ੍ਰਿਕਸ਼ ਲਵਾਈਏ। ਸੋ ਅੱਜ ਇਹ ਵ੍ਰਿਕਸ਼ ਵਿਤਰਨ ਜਿਹੜਾ ਹੈ, ਇਹ ਬਹੁਤ ਵੱਡੀ ਇੱਕ ਸਮਾਜ ਦੀ ਔਰ ਦੇਸ਼ ਦੀ ਸੇਵਾ ਹੈ। ਇਹ ਜਿਹੜਾ ਸੁਖਦੇਵ ਸਿੰਘ ਸੰਧੂ ਦੀ ਯਾਦਾਸ਼ਤ ਦੇ ਵਿੱਚ ਜਿਹੜਾ ਇਹ ਇਸ ਪਰਿਵਾਰ ਵੱਲੋਂ ਇਹ ਦਰਖਤ ਵਿਤਰਨ ਦਾ ਜਿਹੜਾ ਕੰਮ ਕੀਤਾ ਗਿਆ ਹੈ, ਮੈਂ ਇਹਨਾਂ ਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦਾ ਕਿ ਇਸ ਤਰ੍ਹਾਂ ਦੇ ਫੰਕਸ਼ਨਾਂ ਦੀ ਦੇਸ਼ ਨੂੰ ਤੇ ਸਮਾਜ ਨੂੰ ਜ਼ਰੂਰਤ ਹੈ। ਸੋ ਜਿਹੜਾ ਨਾ ਜਿੰਨੇ ਵੀ ਬਾਕੀ ਅਸੀਂ ਆਮ ਜਨਤਾ ਨੂੰ ਇਹ ਅਪੀਲ ਮੈਂ ਕਰਦਾ ਹਾਂ ਕਿ ਵੱਧ ਤੋਂ ਵੱਧ ਦਰਖਤ ਲਗਾਓ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਿੱਥੇ ਦਰਖਤ ਲੱਗਿਆ ਹੁੰਦਾ ਹੈ, ਜਿੰਨਾ ਉਹਦੇ ਹੇਠਾਂ ਏਰੀਆ ਆਉਂਦਾ ਹੈ, ਉਹ ਠੰਡਾ ਹੁੰਦਾ ਹੈ। ਔਰ ਉਸ ਤੋਂ ਦਰਖਤ ਤੋਂ ਤੁਸੀਂ 10 ਫੁੱਟ ਪਾਸੇ ਜਾਓ ਗਰਮੀ ਦੇ ਦਿਨਾਂ ਵਿੱਚ ਤੇ ਤੁਸੀਂ 2 ਮਿੰਟ ਵੀ ਗਰਮੀ 'ਚ ਨਹੀਂ ਬੈਠ ਸਕਦੇ। ਲੇਕਿਨ ਦਰਖਤ ਦੇ ਉੱਤੇ, ਕਿਉਂਕਿ ਦਰਖਤ ਗਰਮੀ ਜਿਹੜੀ ਹੈ ਉਹ ਆਪਣੇ ਉੱਤੇ ਲੈ ਲੈਂਦਾ ਹੈ, ਧਰਤੀ ਦੇ ਉੱਤੇ ਨਹੀਂ ਆਉਣ ਦਿੰਦਾ ਦਰਖਤ ਗਰਮੀ। ਜਿੰਨੇ ਵੱਧ ਤੋਂ ਵੱਧ ਦਰਖਤ ਹੋਣਗੇ, ਓਨੀ ਜਿਹੜੀ ਹੈ ਉਹ ਗਰਮੀ ਦਾ ਪ੍ਰਭਾਵ ਧਰਤੀ ਦੇ ਉੱਤੇ ਘੱਟ ਹੋਏਗਾ ਔਰ ਟੈਂਪਰੇਚਰ ਸਾਡਾ ਜਿਹੜਾ ਨਾ ਉਹ ਨਾਰਮਲ ਰਹੇਗਾ। ਉਹਦੇ ਨਾਲ ਸਾਡੀਆਂ ਫਸਲਾਂ ਵੀ, ਜੀਵ ਜੰਤੂ ਵੀ, ਆਦਮੀ ਵੀ, ਪਸ਼ੂ ਵੀ ਔਰ ਸਾਡੀ ਜਿਹੜੀ ਸਾਰੀ ਗਰੋਸਰੀ ਹੈ ਜਾਂ ਹਰੇਬਾਈ ਜਿਹੜੀ ਹੈ ਸਾਡੀ, ਉਹ ਸਾਰੀ ਦੀ ਸਾਰੀ ਜਿਹੜੀ ਨਾ ਸੁਖੀ ਰਹੇਗੀ। ਸੋ ਇੱਕ ਵਾਰੀ ਫਿਰ ਮੈਂ ਇਹਨਾਂ ਨੂੰ ਇਸ ਦਰਖਤ ਵਿਤਰਨ ਸਮਾਰੋਹ ਤੇ ਸੰਧੂ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਇਹਨਾਂ ਦਾ ਧੰਨਵਾਦ ਕਰਦਾ। Thank you.
Sukhdev Singh Sandhu ਪਰਿਵਾਰ ਵੱਲੋਂ, ਇਹ ਟਰਸਟ ਵੱਲੋਂ ਤਾਂ ਸਮੇਂ ਸਮੇਂ ਸਿਰ ਹੋਰ ਵੀ ਜਿਹੜੇ ਹੈ ਸਮਾਜਿਕ ਕੰਮ ਕਰੇ ਜਾਂਦੇ ਆ।
ਉਹ ਠੀਕ ਹੈ, ਜਿਸ ਤਰ੍ਹਾਂ ਮੈਡੀਕਲ ਚੈੱਕਅਪ ਦੀ ਗੱਲ ਹੈ, ਫ੍ਰੀ ਦਵਾਈਆਂ ਦੇਣ ਦੀ ਗੱਲ ਹੈ, ਹੋਰ ਬਹੁਤ ਸਾਰੇ, ਕਿਉਂਕਿ ਸੁਖਦੇਵ ਸਿੰਘ ਸੰਧੂ ਖੁਦ ਵੀ ਜਿਹੜਾ ਹੈ ਉਹ ਸਮਾਜਿਕ ਕੰਮਾਂ ਦੇ ਵਿੱਚ ਬਹੁਤ ਅੱਛੀ ਦਿਲਚਸਪੀ ਰੱਖਦਾ ਸੀਗਾ ਤੇ ਹਮੇਸ਼ਾ ਡਿਸਟ੍ਰਿਕਟ ਪ੍ਰਸ਼ਾਸਨ ਹੀ ਨਹੀਂ, ਅਸੀਂ ਦੇਖਿਆ ਕਿ ਬਾਹਰਲੀਆਂ ਸਟੇਟਾਂ, ਜਿਸ ਤਰ੍ਹਾਂ ਰਾਜਸਥਾਨ, ਕਈ ਯੂਨੀਵਰਸਿਟੀਆਂ ਨੇ ਵੀ ਉਹਨੂੰ ਸਨਮਾਨਿਤ ਕੀਤਾ, ਬਾਹਰ ਦੀਆਂ ਯੂਨੀਵਰਸਿਟੀਆਂ ਨੇ ਵੀ ਉਹਦੇ ਸਮਾਜਿਕ ਕੰਮਾਂ ਖਾਤਰ। ਸੋ ਉਹਦੀ ਯਾਦਾਸ਼ਤ ਨੂੰ ਤਾਜ਼ਾ ਰੱਖਣ ਵਾਸਤੇ, ਉਹਨੂੰ ਜਿਹੜਾ ਹੈ ਸ਼ਰਧਾਂਜਲੀ ਸਮਰਪਿਤ ਕਰਨ ਵਾਸਤੇ ਜ਼ਰੂਰੀ ਹੈ ਕਿ ਸਮੇਂ-ਸਮੇਂ ਤੋਂ ਜਿਹੜਾ ਹੈ ਇਹ ਜਿਸ ਤਰ੍ਹਾਂ ਦੀ ਜ਼ਰੂਰਤ ਅਨੁਸਾਰ ਜਿਹੜੇ ਹੈ ਨਾ ਇਹ ਸੰਧੂ ਪਰਿਵਾਰ ਵੱਲੋਂ ਕੈਂਪ ਲੱਗਦੇ ਰਹੇ ਨੇ, ਲਾਉਂਦੇ ਰਹੇ ਨੇ ਔਰ ਇਸ ਵਾਸਤੇ ਇਹ ਪਰਿਵਾਰ ਜਿਹੜਾ ਨਾ ਵਧਾਈ ਦਾ ਪਾਤਰ ਹੈ।
ਪੌਦਾ ਵਿਤਰਨ ਪ੍ਰੋਗਰਾਮ ਹੈ।
ਪਹਿਲਾਂ ਸਭ ਤੋਂ ਤੁਹਾਡਾ ਧੰਨਵਾਦ ਕਰਦਾ ਇਲੈਕਟ੍ਰੋਨਿਕ ਮੀਡੀਆ, ਪੇਪਰ ਮੀਡੀਆ ਦਾ, ਤੁਸੀਂ ਆਏ, ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਇਹ ਸੰਦੇਸ਼ ਜਾਂਦਾ ਆ ਵੀ ਮਤਲਬ ਜਿਹੜਾ ਵੀ ਜਿੰਨੀ ਗਰਮੀ ਹੈ ਉਹਦੇ ਵਿੱਚ ਆਪਾਂ ਵੱਧ ਤੋਂ ਵੱਧ, ਹੁਣ ਮੌਨਸੂਨ ਦਾ ਟਾਈਮ ਆ, ਵੱਧ ਤੋਂ ਵੱਧ ਆਪਾਂ ਪੌਦੇ ਲਾਈਏ, ਦੇਸ਼ ਨੂੰ ਬਚਾਈਏ ਵਾਲਾ ਇਹ ਨਾਰਾ ਦਿੱਤਾ ਹੈ। ਅਸੀਂ ਵੱਧ ਤੋਂ ਵੱਧ ਜਿੰਨੇ ਵੀ ਲਾ ਸਕਦੇ ਆ, ਜਿੱਦਾਂ ਕਿ
ਇਹ ਭਾਜੀ, ਕਿੰਨੇ ਪ੍ਰਕਾਰ ਦੇ ਪੌਦੇ, ਕਿਹੜੀ ਕਿਹੜੀ ਵੈਰਾਈਟੀ ਦੇ?
ਇਹ 12-13 ਵੈਰਾਈਟੀਆਂ ਨੇ, ਜਿਹਦੇ ਵਿੱਚ ਮੈਡੀਸਿਨ ਪਲਾਂਟ ਮੈਂ ਪਹਿਲ ਰੱਖੀ ਹੈ, ਜਿੱਦਾਂ ਕਿ ਆਵਲਾ ਆ, ਅਮਰੂਦ ਹੈ, ਫਰੂਟ ਵੀ ਹੈ ਤੇ ਉਹ ਆਯੁਰਵੇਦ ਦੇ ਵਿੱਚ ਵੀ ਉਹਨਾਂ ਦੇ ਪੱਤੇ ਵੀ ਦਵਾਈਆਂ 'ਚ ਪੈਂਦੇ ਨੇ, ਜੇ ਆਪਾਂ ਉਹਨਾਂ ਨੂੰ ਉਹਨਾਂ ਦੇ ਢੰਗ ਨਾਲ ਖਾਂਦੇ ਹਾਂ ਤੇ ਉਹ ਵੀ ਹੈ। ਸੁਹਾਂਜਣਾ ਆ, ਨਿੰਮ ਆ, ਅਰਜਨ ਆ, ਮਤਲਬ ਇਸ ਤਰ੍ਹਾਂ ਦੇ ਬੂਟੇ, ਮੈਡੀਸਿਨ ਪਲਾਂਟ ਵੀ ਵਾਹ ਵਾਹ ਤਰ੍ਹਾਂ ਦੇ ਨੇ ਜਿਹੜੇ ਅਸੀਂ ਲਿਆ ਕੇ ਰੱਖੇ ਨੇ ਵੀ ਜਿਹੜੇ ਛਾਂ ਵੀ ਦੇਣਗੇ, ਉਹਨਾਂ ਦਾ ਆਪਾਂ ਨੂੰ ਫਾਇਦਾ ਵੀ ਹੈਗਾ ਆ। ਟਾਹਲੀ ਹੈ ਜਿੱਦਾਂ ਸ਼ੀਸ਼ਮ, ਉਹਦੇ ਵੀ ਕਾਫੀ ਫਾਇਦੇ ਨੇ।
कितने हजार पौधे बांटे हैं?
ਤਕਰੀਬਨ 3000 ਦੇ ਕਰੀਬ ਬੂਟਾ ਲਿਆਂਦਾ ਸੀਗਾ, ਜਿਹੜਾ ਲੋਕੀ ਲਈ ਤੁਰੇ ਜਾਂਦੇ ਤੁਹਾਡੇ ਸਾਹਮਣੇ ਜਿਹੜਾ ਆ। ਇਹ ਮੈਨੂੰ ਤਾਂ ਲੱਗਦਾ ਥੋੜੀ ਦੇਰ 'ਚ ਹੀ ਖਤਮ ਹੋ ਜਾਣੇ ਆ।
हरियाणा सरकार ने भी रोडों के नजदीक जो पौधे लगाए उन्होंने अभी तक पानी भी नहीं डाल पाया, उस पर क्या कुछ कहना?
ਚਲੋ ਇਹ ਮੈਂ ਉਹਨਾਂ ਨੂੰ ਵੀ, ਜਿਹੜੇ ਜੰਗਲਾਤ ਵਾਲੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰਦਾ ਵੀ ਜਿੱਥੇ ਵੀ ਬੂਟਾ ਜਿਹੜਾ ਵੀ ਕੋਈ ਲਾਂਦਾ, ਭਾਵੇਂ ਉਹ ਸਰਕਾਰ ਲਾਂਦੀ ਹੈ, ਭਾਵੇਂ ਕੋਈ ਜ਼ਿਮੀਂਦਾਰ ਲਾਂਦਾ, ਭਾਵੇਂ ਕੋਈ ਮੁਲਾਜ਼ਮ ਲਾਂਦਾ, ਉਹਦੀ ਉਹ ਕੇਅਰ ਵੀ ਕਰੇ। ਤੇ ਆਪਾਂ ਮੈਂ ਦੂਜੇ ਜ਼ਿਮੀਂਦਾਰਾਂ ਨੂੰ ਵੀ ਇਹ ਕਹਿੰਦਾ, ਭਾਈ ਜੇ ਘਰੇ ਥਾਂ ਨਹੀਂ, ਮੋਟਰ ਤੇ ਲਾਓ, ਆਪਣੀਆਂ ਵੱਟਾਂ ਤੇ ਲਾਓ। ਆਪਾਂ ਜਦੋਂ ਬਾਹਰ ਨਿਕਲਦੇ ਹਾਂ ਰੋਡ ਤੋਂ ਸਾਈਡ ਤੇ ਵੇਖੀ, ਦੂਰ ਤੱਕ ਕੋਈ ਦਰਖਤ ਹੀ ਨਹੀਂ ਦਿਸਦੇ। ਜ਼ਿਮੀਂਦਾਰਾਂ ਨੇ ਆਪਣੇ ਖੇਤਾਂ 'ਚੋਂ ਦਰਖਤ ਪੱਟ ਦਿੱਤੇ ਆ। ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਵੀ ਦਰਖਤ ਨਾ ਪੱਟੋ, ਹੋਰ ਦਰਖਤ ਲਾਓ। ਮੇਰੀ ਫੇਰ ਵੀ ਕਿਤੇ ਲੋੜ ਹੋਵੇ, ਜਿੱਥੇ ਕਿਸੇ ਨੂੰ ਲੋੜ ਹੋਵੇ ਵੀ ਇਹਨੂੰ ਦਰਖਤਾਂ ਦੀ ਲੋੜ ਹੈ ਜੀ, ਸਾਨੂੰ ਲੈ ਕੇ ਦਿਓ, ਮੈਂ ਫੇਰ ਵੀ ਹੋਰ ਵੀ ਦਰਖਤ ਲਿਆ ਕੇ ਦਿਆਂਗਾ। ਕੋਈ ਲਾਉਣ ਵਾਲਾ ਬਣੇ, ਉਹਨਾਂ ਨੂੰ ਪਾਲਣ ਪੋਸ਼ਣ ਕਰਨ ਵਾਲਾ ਬਣੇ।
जो नाजायज हरे पौधों को काटते हैं उनको क्या संदेश देना चाहोगे?
ਮੈਂ ਉਹਨਾਂ ਨੂੰ ਰਿਕੁਐਸਟ ਹੀ ਕਰ ਸਕਦਾ ਵੀ ਇਹ ਕੰਮ ਨਾ ਕਰੋ। ਇਹ ਜਿਹੜਾ ਹੈ, ਇਹ ਵੇਖੋ, ਜੇ ਆਪਾਂ ਜਿਹੜੀ ਸੇਵਿੰਗ ਕਰਦੇ ਹਾਂ ਆਪਣੇ ਬੱਚਿਆਂ ਤੇ ਪੋਤਰਿਆਂ ਵਾਸਤੇ ਜਾਂ ਅੱਗੋਂ ਅਗਲੀ ਪੀੜ੍ਹੀ ਵਾਸਤੇ, ਇਹ ਵੀ ਉਸੇ ਤਰ੍ਹਾਂ ਹੀ ਹੈ। ਇਹ ਵੀ ਤੁਹਾਡੀ ਇੱਕ ਸੇਵਿੰਗ ਆ ਆਉਣ ਵਾਲੀ ਜਨਰੇਸ਼ਨ ਵਾਸਤੇ। ਆਪਾਂ ਉਹਨਾਂ ਨੂੰ ਕੀ ਦੇ ਕੇ ਚੱਲੇ ਆ? ਮਤਲਬ ਇਸ ਚੀਜ਼ ਦਾ ਉਹ ਜ਼ਰੂਰ ਧਿਆਨ ਰੱਖਣ, ਹਰੇ ਬੂਟੇ ਬਿਲਕੁਲ ਨਾ ਪੱਟਣ, ਉਹਨਾਂ ਦਾ ਸਗੋਂ ਵੱਧ ਤੋਂ ਵੱਧ ਜਿਹੜਾ ਹੈ ਉਹਨਾਂ ਧਿਆਨ ਰੱਖ ਕੇ ਉਹਨਾਂ ਦੀ।
ਇਧਰਲੇ ਪਾਸੇ ਲਾ, ਇਧਰਲੇ ਪਾਸੇ ਲਾਓ, ਇਧਰਲੇ ਪਾਸੇ ਲਾਓ। ਇੱਧਰ ਇੱਧਰ ਉੱਧਰ Buta Singh ਜੀ, ਇੱਧਰ ਲਿਓ, ਇੱਧਰ ਲਿਓ, ਮੈਂ ਥੋੜਾ ਸਾ
ਭਾਜੀ, ਤੁਸੀਂ ਇੱਥੇ ਆਓ।
ये बूटा है ना, ये ले जाके लगाना है, रोजाना पानी पाना है इसको। ये नहीं कि ले जाके रख दिया है। जितनी सेवा करेगा उतना ही फल मिलेगा बेटा। पूरी परवरिश करनी है।
समझ ये तेरा बड़ा भाई है, इसकी सेवा करनी है पूरी।
ਕੋਈ ਦੇ ਦੇ, ਦੇ ਦੇ ਰਿਹਾ ਭੱਜਿਆ।
इधर आ जाओ, इधर आ जाओ। हाँ, ये बूटा ले जाके अच्छी तरह सुरक्षित जगह पर लगाना है। हाँ, सुरक्षित जगह पर लगाना है, इसकी सेवा करना है, इसको अपना बड़ा भाई मान के चलना, जिससे वातावरण को शुद्धता मिले। ठीक है जी, धन्यवाद।
ਓਏ ਕਤਰੇ ਹੋਰ ਕੀ ਲੈਣਾ?
इसका ना, ये बूटा है ना, ये बूटा लगा ले जाके तो सुरक्षित जगह लगाना है, इसकी पूरी सेवा करनी है, ਪਾਣੀ ਪਾ ਕੇ। ਤੇ ਇਹ ਮਤਲਬ ਇਹਨੂੰ ਇਹ ਹੋਵੇ ਕਿ ਇਹ ਬੜਾ ਹੋਵੇ, ਬੜਾ ਹੋ ਕੇ इससे ਆਪਾਂ फल खाइए और इससे जो दवाइयाँ का भी काम करता है, वो भी इसकी सेवा लें, तब भी इसका फायदा है ना। साथ में वातावरण शुद्ध रहेगा। इसका पूरी सेवा करनी है, ये नहीं कि लगा के उसको देखना नहीं है, पूरी सेवा करनी है।